ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਨੂੰ ਅਸੀਂ ਪਲਾਜੋ ਤੇ ਜੇਬ ਲਗਾਉਣੀ ਦੱਸਾਂਗੇ ਵੀ ਕਿਵੇਂ ਲਗਾਉਣੀ ਆ। ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ। ਆਪਣੇ ਕੋਲ ਪਲਾਜੋ ਨੂੰ ਕਟਿੰਗ ਕੀਤਾ ਹੋਇਆ ਹੈਗਾ, ਆਪਾਂ ਹੁਣ ਇਹਦੀ ਜੇਬ ਲਗਾਉਣੀ ਆ। ਜੇਬ ਆਪਾਂ ਉੱਪਰਲੇ ਮੂਹਰਲੇ ਫਰੰਟ ਦੇ ਜਿਹੜੇ ਛੋਟੇ ਪੱਲੇ ਹੁੰਦੇ ਆ, ਆਪਾਂ ਇੱਥੇ ਜੇਬ ਲਗਾਵਾਂਗੇ ਇਸ ਤੇ, ਇਸ ਪੱਲਿਆਂ ਤੇ ਦੋਨਾਂ ਤੇ। ਆਪਾਂ ਜੇਬ ਦਾ ਨਿਸ਼ਾਨ ਆਪਾਂ ਜੇਬ ਦਾ ਨਿਸ਼ਾਨ ਇੱਥੇ ਲਾਉਣਾਗਾ। ਆ ਮੂਹਰਲੇ ਜਿਹੜੇ ਆਪਣੇ ਛੋਟੇ ਪੱਲੇ ਹੁੰਦੇ ਆ, ਉਹ ਆਪਾਂ ਜਮਾ ਨੁੱਕਰ ਤੋਂ ਲੈ ਕੇ ਆਪਾਂ ਸਾਢੇ ਚਾਰ ਇੰਚ ਤੇ ਨਿਸ਼ਾਨ ਲਾਉਣਾ ਇੱਥੇ। ਸਾਢੇ ਚਾਰ ਤੋਂ ਆਪਾਂ ਜਿੰਨਾ ਆਪਣਾ ਜੇਬ ਦਾ ਬਾਹਰ ਰੱਖਣਾਗਾ, ਆਪਾਂ ਬਾਹਰ ਰੱਖਣਾ ਹੈਗਾ ਸਾਢੇ ਛੇ ਇੰਚ। ਆਪਾਂ ਦੋਨੇ ਪੱਲੇ ਚੱਕ ਲੈਣੇ ਆ ਇਸ ਤੇ, ਛੋਟੇ ਪੱਲੇ ਆਪਾਂ ਆਹ ਕੱਟ ਲਗਾ ਲਾਂਗੇ ਇਸ ਤੇ। ਆਪਣੇ ਕੋਲ ਜੇਬ ਕਟਿੰਗ ਕੀਤੀ ਹੋਈ ਆ। ਜੇਬ ਦੇ ਜੇਬ ਦੀ ਲੰਬਾਈ ਆਪਾਂ ਨੇ ਰੱਖਣੀ ਹੈ ਹੈਗੀ ਆ ਚੌਦਾਂ ਇੰਚ, ਤੇ ਆਪਾਂ ਇਸ ਤਰ੍ਹਾਂ ਗਲਾਈ ਪਾ ਲੈਣੀ ਆ। ਇਸੇ ਦੋਨੇ ਪੱਲਿਆਂ ਨੂੰ ਆਪਾਂ ਇਸ ਤਰ੍ਹਾਂ ਆਪਾਂ ਜਿਹੜਾ ਜੇਬ ਦਾ ਨਿਸ਼ਾਨ ਲਾਇਆ ਹੋਇਆ ਉੱਪਰ ਆਪਾਂ ਦੋਨੇ ਜੇਬਾਂ ਰੱਖ ਲਈਆਂ। ਇਸ ਤਰ੍ਹਾਂ ਆਪਾਂ ਡੇਢ ਕੁ ਇੰਚ ਕੱਪੜਾ ਤਾਂ ਰੱਖਣਾ ਆਪਾਂ ਜੇਬ ਦਾ। ਇਸ ਤਰ੍ਹਾਂ ਰੱਖ ਕੇ ਆਪਾਂ ਉਹ ਜਿਹੜਾ ਥੱਲੇ ਆਪਾਂ ਨੀਚੇ ਦੂਸਰੇ ਪੱਲੇ ਛੋਟੇ ਪੱਲਿਆਂ ਦਾ ਕੱਟ ਲਗਾਇਆ, ਉਸ ਪੱਲਿਆਂ ਤੋਂ ਕੱਟ ਲਗਾਇਆ ਹੋਇਆ ਤੇ ਉੱਪਰਲੀ ਆਪਾਂ ਜੇਬ ਤੇ ਵੀ ਉਸੇ ਤਰ੍ਹਾਂ ਹੀ ਕੱਟ ਲਗਾਵਾਂਗੇ। ਇਸ ਤਰ੍ਹਾਂ ਆਪਾਂ ਕੱਟ ਲਗਾ ਲਿਆ। ਆਪਣਾ ਆਹ ਪਲਾਜੋ ਦਾ ਆਹ ਸਿੱਧਾ ਪਾਸਾ ਹੈਗਾ, ਸਿੱਧੇ ਪਾਸੇ ਨਾਲ ਹੀ ਆਪਾਂ ਸਿੱਧਾ ਪਾਸਾ ਮਿਲਾਵਾਂਗੇ ਜੇਬ ਦਾ ਇਸ ਤਰ੍ਹਾਂ। ਆ ਦੇਖੋ ਆਪਣਾ ਕੱਟ ਲੱਗਿਆ ਹੋਇਆ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਆਪਣਾ ਕੱਟ ਕੱਟ ਨਾਲ ਮਿਲਿਆ ਹੋਇਆ ਹੈਗਾ। ਆਪਾਂ ਇੱਥੇ ਸਿਉਣ ਲਗਾਵਾਂਗੇ ਇਸ ਤਰ੍ਹਾਂ। ਆਪਣੀ ਸਿਉਣ ਲੱਗ ਗਈ ਆ। ਆਪਾਂ ਆਹ ਜੇਬ ਨੂੰ ਹੁਣ ਆਪਣੀ ਉੱਪਰਲਾ ਪਾਸਾ ਜੇਬ ਆ, ਜੇਬ ਨੂੰ ਇਸ ਤਰ੍ਹਾਂ ਰੱਖ ਲਾਂਗੇ। ਆਪਾਂ ਹੁਣ ਇਸ ਤੇ ਆਹ ਪੰਨ ਤੇ ਆਪਾਂ ਸਿਉਣ ਲਗਾਵਾਂਗੇ ਆਪਣੀ ਜੇਬ ਦਾ ਕੱਪੜਾ ਰਿਸਕੇ ਨਾਲ। ਹੁਣ ਆਪਾਂ ਆਹ ਸਿਉਣ ਲੱਗ ਚੁੱਕੀ ਇਹਦੇ ਨਾਲ, ਤੇ ਇਸੇ ਤਰ੍ਹਾਂ ਹੀ ਆਪਾਂ ਹੁਣ ਇਸ ਕੱਪੜੇ ਨੂੰ ਵੀ ਜਿਹੜਾ ਪੁੱਠਾ ਪਾਸਾ ਆਪਣਾ ਕਮੀਜ਼ ਦਾ ਉਸ ਪਾਸੇ ਉਲਟਾ ਦਾਂਗੇ ਜੇਬ ਨੂੰ, ਤੇ ਸਿੱਧਾ ਪਲਾਜੋ ਦਾ ਉੱਪਰਲਾ ਪਾਸਾ ਉੱਪਰ ਆ ਜਾਣਾ ਇਸ ਤਰ੍ਹਾਂ। ਹੁਣ ਆਪਾਂ ਇਸ ਤੇ ਜੇਬ ਦਾ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ।
ਇਹ ਤੁਹਾਨੂੰ ਆਪਾਂ ਲਾ ਕੇ ਦਿਖਾਉਣੀ ਆ। ਆਪਣੀ ਇਹ ਸਿਉਣ ਲੱਗ ਚੁੱਕੀ ਹੈ। ਹੁਣ ਆਪਾਂ ਜੇਬ ਦਾ ਜਿਹੜਾ ਪਾਸਾ ਹੈਗਾ ਸਿੱਧਾ, ਆ ਸਿੱਧਾ ਪਾਸਾ ਆ ਗਿਆ ਜੇਬ ਦਾ, ਆਪਣੀ ਆ ਚੀਜ਼ ਵੀ ਅੰਦਰਲੇ ਪਾਸੇ ਆ ਜਾਣੀ ਹੈ ਜੇਬ ਦੀ। ਇਸ ਤਰ੍ਹਾਂ ਜਿਹੜਾ ਆਪਣੀ ਆ ਜੇਬ ਹੈਗੀ, ਇਸ ਨੂੰ ਆਪਾਂ ਇਸ ਤਰ੍ਹਾਂ ਬੈਕ ਸਾਈਡ ਲਟਾਵਾਂਗੇ ਇਸ ਤਰ੍ਹਾਂ। ਆ ਸਿਉਣ ਲਗਾਉਣੀ ਹੈ, ਪੈਰ ਪੈਰ ਦੀ ਸਿਉਣ ਲਗਾ ਲੈਣੀ ਹੈ। ਇਹ ਸਿਉਣ ਲੱਗ ਚੁੱਕੀ ਹੈ। ਹੁਣ ਆਪਾਂ ਇਹਨੂੰ ਅੰਦਰ ਲਟਾਵਾਂਗੇ ਇਸ ਤਰ੍ਹਾਂ, ਐ ਇਸੇ ਤਰ੍ਹਾਂ। ਆਹ ਦੇਖੋ, ਆਪਣੀ ਜੇਬ ਬਣ ਚੁੱਕੀ ਹੈ। ਹੁਣ ਆਪਾਂ ਇਹ ਆਪਣੀ ਸਿਉਣ ਲੱਗ ਚੁੱਕੀ ਆ, ਆਪਾਂ ਇਸ ਜਗ੍ਹਾ ਤੋਂ ਸਿਉਣ ਲਗਾ ਲੈਣੀ ਹੈ। ਇਸੇ ਤੇ ਰੱਖਣਾ ਹੈ ਆਪਣੇ। ਆਪਾਂ ਸਿਉਣ ਲਗਾ ਕੇ ਇਸ ਜੇਬ ਨੂੰ ਖੜਾ ਲਾਂਗੇ ਇਸੇ ਤਰ੍ਹਾਂ। ਆਹ ਦੇਖੋ, ਇਹ ਆਪਣੀ ਜੇਬ ਲੱਗ ਚੁੱਕੀ ਆ। ਪਲਾਜੋ ਤੇ ਆਪਣੀ ਜੇਬ ਲੱਗ ਕੇ ਤਿਆਰ ਚੁੱਕੀ ਹੈ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪੱਲੇ ਤੇ ਵੀ ਲਗਾ ਸਕਦੇ ਹਾਂ। ਕਈ ਵਾਰ ਆਪਾਂ ਨੇ ਜੇ ਪਲਾਜੋ ਤੇ ਇੱਕ ਜੇਬ ਲਗਾਉਣੀ ਹੁੰਦੀ ਆ, ਇਹ ਆਪਣਾ ਜੇਬ ਇੱਕ ਲਗਾ ਕੇ ਤੁਹਾਨੂੰ ਦਿਖਾਤੀ ਹੈ। ਇਸੇ ਤਰ੍ਹਾਂ ਹੀ ਆਪਾਂ ਦੂਸਰੇ ਪੱਲੇ ਤੇ ਜੇਬ ਲਗਾਵਾਂਗੇ।